ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਨਾਲ ਚੱਲ ਰਹੀ ਤਸਵੀਰ ਜੋ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਤੁਸੀਂ ਇਸ ਦੇ ਵਿੱਚ ਖੁਦ ਦੱਸੋ ਕਿ ਇਸ ਦੇ ਵਿੱਚ ਅਸਲੀ ਬਾਬਾ ਕੌਣ ਹੈ, ਕਿਉਂਕਿ ਧਰਮ ਦੇ ਠੇਕੇਦਾਰ ਜਿਹੜੇ ਆਪਣੇ ਆਪ ਨੂੰ ਇਹ ਕਹਾਉਂਦੇ ਨੇ ਕਿ ਸਾਨੂੰ ਤਾਂ ਸਾਰੀਆਂ ਉਪਾਧੀਆਂ, ਸਾਰੀਆਂ ਸ਼ਕਤੀਆਂ ਹਾਸਲ ਨੇ, ਅਸੀਂ ਤਾਂ ਦੇਵੀ ਦੇਵਤਿਆਂ ਨੂੰ ਬਹੁਤ ਪੂਜਦੇ ਹਾਂ। ਦੂਜੇ ਪਾਸੇ ਇਸ ਬਾਬੇ ਦੇ ਵੱਲੋਂ ਜਿਹੜਾ ਕਿ ਸ਼ਿਵਲਿੰਗ ਦੇ ਉੱਤੇ ਪੈਰ ਰੱਖੇ ਜਾ ਰਹੇ ਨੇ ਤੇ ਲੋਕ ਕੱਚੀ ਲੱਸੀ ਦੇ ਨਾਲ ਉਸਦੇ ਪੈਰ ਧੋਂਦੇ ਨਜ਼ਰ ਆ ਰਹੇ ਨੇ। ਜਿਹੜੇ ਸ਼ਿਵਲਿੰਗ ਨੂੰ ਲੋਕ ਬੜੀ ਸ਼ਰਧਾ ਦੇ ਨਾਲ ਪੂਜਦੇ ਨੇ, ਜਿਹੜੇ ਅ, ਹਿੰਦੂ ਧਰਮ ਨੂੰ ਜਿਹੜੇ ਕਿ ਮੰਨਦੇ ਨੇ, ਉਹਨਾਂ ਦੇ ਵੱਲੋਂ ਦੇਵੀ ਦੇਵਤਿਆਂ ਨੂੰ ਪੂਜਿਆ ਜਾਂਦਾ, ਪਰ ਦੂਜੇ ਪਾਸੇ ਅਜਿਹੇ ਧਰਮ ਦੇ ਠੇਕੇਦਾਰ ਜਿਹੜੇ ਕਹਿੰਦੇ ਨੇ ਕਿ ਜਿੰਨੀਆਂ ਸ਼ਕਤੀਆਂ ਤੇ ਜਿੰਨੀਆਂ ਉਪਾਧੀਆਂ ਸਾਨੂੰ ਹਾਸਲ ਨੇ, ਹੋਰ ਤਾਂ ਕਿਸੇ ਨੂੰ ਹੋਣੀਆਂ ਹੀ ਨਹੀਂ। ਦੂਜੇ ਪਾਸੇ ਜਿਹੜੇ ਸ਼ਿਵਲਿੰਗ ਦੀ ਲੋਕ ਪੂਜਾ ਕਰਦੇ ਨੇ, ਤਾਂ ਫਿਰ ਇਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਡਰ ਕਿਉਂ ਨਹੀਂ? ਕਿਉਂਕਿ ਜਿਹੜੇ ਸ਼- ਮਤਲਬ ਕਿ ਧਰਮ ਨੂੰ ਮੰਨਦੇ ਲੋਕ ਨੇ, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਕਿ ਸ਼ਿਵਲਿੰਗ ਦੀ ਪੂਜਾ ਕਰਦੇ ਨੇ, ਉਸ ਨੂੰ ਕੱਚੀ ਲੱਸੀ ਦੇ ਨਾਲ ਜਿਹੜਾ ਕਿ ਨਲਾਇਆ ਜਾਂਦਾ, ਤਾਂ ਹਰ ਸੋਮਵਾਰ ਨੂੰ ਦੇਖਿਆ ਜਾਂਦਾ ਕਿ ਅ, ਕਾਫੀ ਤਰ੍ਹਾਂ ਦੇ ਫਲ ਫਰੂਟ ਰੱਖ ਕੇ ਉਹਨਾਂ ਨੂੰ ਪੂਜਿਆ ਜਾਂਦਾ ਬੜੀ ਸ਼ਰਧਾ ਭਾਵਨਾ ਨਾਲ। ਠੀਕ ਹੈ, ਅਸੀਂ ਹਰ ਇੱਕ ਧਰਮ ਦੀ ਅ, ਜਿਹੜੀ ਕਿ ਕਦਰ ਕਰਦੇ ਹਾਂ, ਅ, ਜਿਸ ਦਾ ਵੀ ਜਿਹੜੇ ਧਰਮ ਨੂੰ ਅ, ਮੰਨਦੇ ਨੇ, ਜੋ ਵੀ ਮੰਨਦਾ, ਚਲੋ ਸ਼ਰਧਾ ਭਾਵਨਾ ਦੇ ਨਾਲ ਮੰਨਦਾ। ਦੂਜੇ ਪਾਸੇ ਅਜਿਹੇ ਲੋਕ ਨੇ ਜਿਨ੍ਹਾਂ ਦੇ ਚਿਹਰੇ ਦੋ ਹੁੰਦੇ ਨੇ। ਦੂਜੇ ਦੇ ਸਾਹਮਣੇ ਤਾਂ ਉਹ ਤੁਹਾਨੂੰ ਬੜਾ ਪਾਠ ਪੜ੍ਹਾਉਂਦੇ ਨੇ ਗਿਆਨ ਦਾ ਕਿ ਸਾਡੇ ਜਿੰਨਾ ਗਿਆਨ ਤਾਂ ਹੈ ਹੀ ਨਹੀਂ ਤੇ ਤੁਸੀਂ ਚੰਗੇ ਰਾਹ ਦੇ ਉੱਤੇ ਪਓ, ਐਦਾਂ ਪੂਜਾ ਸਾਨੂੰ ਕਰਨੀ ਚਾਹੀਦੀ ਹੈ, ਸਾਨੂੰ ਬੇਅਦਬੀ ਜਿਹੜੀ ਕਿ ਨਹੀਂ ਕਰਨੀ ਚਾਹੀਦੀ। ਤਾਂ ਇਹ ਆਪ ਲੋਕ ਕੀ ਕਰ ਰਹੇ ਨੇ? ਤੁਸੀਂ ਦੇਖ ਸਕਦੇ ਹੋ ਕਿ ਸ਼ਿਵਲਿੰਗ ਦੇ ਉੱਤੇ ਪੈਰ ਰੱਖ ਕੇ ਜਿਹੜੇ ਹੋਰ ਲੋਕ ਨੇ, ਉਹ ਜਿਹੜੇ ਕਿ ਪੈਰ ਧੋਂਦੇ ਉਹ ਨਜ਼ਰ ਆ ਰਹੇ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਹੁਣ ਸਾਨੂੰ ਦੱਸੋ ਕਿ ਇਸ ਦੇ ਵਿੱਚੋਂ ਅਸਲ ਬਾਬਾ ਕੌਣ ਹੈ, ਕਿ ਅਸੀਂ ਸ਼ਿਵਲਿੰਗ ਨੂੰ ਮੰਨੀਏ ਜਾਂ ਫਿਰ ਜਿਹੜਾ ਇਹ ਅ, ਬੈਠਿਆ ਬਾਬਾ ਸ਼ਿਵਲਿੰਗ ਦੇ ਉੱਤੇ ਪੈਰ ਰੱਖ ਕੇ ਆਪਣੇ ਪੈਰ ਧੁਆ ਰਿਹਾ ਹੈ, ਜਾਂ ਫਿਰ ਇਹ ਆਪਦੇ ਆਪ ਨੂੰ ਜਿਹੜਾ ਕਿ ਅਸਲ ਬਾਬਾ ਕਹਾ ਰਿਹਾ। ਦੇਵੀ ਦੇਵਤਿਆਂ ਦੀ ਪੂਜਾ ਕਰਦੇ ਨੇ ਲੋਕ, ਬੜੇ ਸੱਚੇ ਮਨ ਨਾਲ ਕਰਦੇ ਨੇ, ਕਿਉਂਕਿ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਹੈ। ਤੁਸੀਂ ਜਿਹੜੇ ਮਰਜ਼ੀ ਧਰਮ ਨੂੰ ਮੰਨ ਲਓ, ਪਰ ਕਿਸੇ ਹੋਰ ਧਰਮ ਦੀ ਨਾ ਹੀ ਤੁਹਾਨੂੰ ਨਿੰਦਿਆ ਕਰਨੀ ਚਾਹੀਦੀ ਹੈ। ਠੀਕ ਹੈ, ਜਿਸ ਦਾ ਦਿਲ ਮੰਨਦਾ, ਜਿਹੜੇ ਵੀ ਧਰਮ ਨੂੰ ਮੰਨਦਾ, ਸੱਚੇ ਮੰਨੋ, ਕਿਉਂਕਿ ਕਿਸੇ ਵੀ ਦੇਵੀ ਦੇਵਤੇ ਨੇ ਜਾਂ ਕਿਸੇ ਨੇ ਵੀ ਅ, ਮਾੜੇ ਰਾਹ ਦੇ ਉੱਤੇ ਨਹੀਂ ਪਾਇਆ, ਨਾ ਹੀ ਕੋਈ ਧਰਮ ਅ, ਕਿਸੇ ਦਾ ਇਹ ਸਿਖਾਉਂਦਾ ਵੀ ਭਾਈ ਤੁਸੀਂ ਐਦਾਂ ਕਰੋ। ਪਰ ਦੂਜੇ ਪਾਸੇ ਜਿਹੜੇ ਲੋਕ ਮੂਰਖ ਬਣਾਉਂਦੇ ਨੇ ਲੋਕਾਂ ਨੂੰ, ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਤੁਹਾਡੇ ਵਰਗੇ ਲੋਕਾਂ ਨੂੰ ਮੂਰਖ ਬਣਾਉਂਦੇ ਨੇ, ਉਹ ਆਪ ਕਿਵੇਂ ਦੀਆਂ ਹਰਕਤਾਂ ਕਰਦੇ ਨੇ ਜਦੋਂ ਕੈਮਰੇ ਦੇ ਵਿੱਚ ਕੈਦ ਹੁੰਦੇ ਨੇ, ਤਾਂ ਫਿਰ ਇਹਨਾਂ ਦਾ ਚਿਹਰਾ ਜਿਹੜਾ ਉਦੋਂ ਨਿਕਲ ਕੇ ਸਾਹਮਣੇ ਆਉਂਦਾ। ਤਾਂ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ, ਕਿਉਂਕਿ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ ਇਸ ਵੀਡੀਓ ਨੂੰ ਲੈ ਕੇ, ਕਿਉਂਕਿ ਲਗਾਤਾਰ ਅਸੀਂ ਤੁਹਾਨੂੰ ਪਖੰਡਵਾਦ ਦੀਆਂ ਅਨੇਕਾਂ ਵੀਡੀਓਜ਼ ਦਿਖਾ ਚੁੱਕੇ ਹਾਂ, ਕਿਉਂਕਿ ਲੋਕਾਂ ਨੂੰ ਗੁੰਮਰਾਹ ਕਰਨ ਦਾ ਜਿਹੜਾ ਕੋਈ ਵੀ ਜਿਹੜਾ ਕਿ ਅ, ਤਰੀਕਾ ਨਹੀਂ ਛੱਡਿਆ ਜਾ ਰਿਹਾ ਕਿ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਗੁੰਮਰਾਹ ਕੀਤਾ ਜਾਵੇ। ਦੂਜੇ ਪਾਸੇ ਅਜਿਹੇ ਲੋਕ ਜਿਹੜੇ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਕਹਾਉਂਦੇ ਨੇ, ਤਾਂ ਇਹਨਾਂ ਦੀਆਂ ਹਰਕਤਾਂ ਤੁਸੀਂ ਆਪਣੀ ਅੱਖੀ ਹੀ ਸਕਰੀਨ ਦੇ ਉੱਤੇ ਦੇਖ ਲਈਆਂ। ਬਾਕੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.